ਖਾਲਿਸਤਾਨ ਦੇ ਨਾਂ ਤੋਂ ਜਿਵੇਂ ਉਹਨਾਂ ਨੇ ਚੁੱਕ ਲੈਂਦੇ ਨੇ ਗੱਲਾਂ ਵੀ ਭਗਤ ਸਿੰਘ ਨੂੰ ਕਹਿ ਦਿੱਤਾ ਜੀ ਇਹਨਾਂ ਨੇ ਅੱਤਵਾਦੀ, ਤੇ ਅਲੱਗ ਨਹੀਂ ਮੰਗਦੇ ਕੋਈ ਵੀ। ਉਹ ਜਿਵੇਂ ਮੋਦੀ ਕਹਿੰਦਾ ਨਾ ਰਾਸ਼ਟਰ ਬਣਾਉਣਾ, ਹਿੰਦੂ ਰਾਸ਼ਟਰ, ਇਵੇਂ ਇਹ ਕਹਿੰਦੇ ਸਾਡਾ ਖਾਲਸਾ ਰਾਜ।
ਦੀਪ ਸਿੱਧੂ ਦੇ ਵਿਚਾਰਾਂ ਨਾਲ ਮਾਨ ਸਾਹਿਬ ਦੇ ਵਿਚਾਰ ਮਿਲਦੇ ਸੀ ਜਾਂ ਮਾਨ ਸਾਹਿਬ ਦੇ ਵਿਚਾਰਾਂ ਨਾਲ ਦੀਪ ਸਿੱਧੂ ਦੇ?
ਦੀਪ ਕਿਤੇ ਛੋਟਾ ਦਿਮਾਗ ਦਾ ਮਾਲਕ ਥੋੜ੍ਹਾ ਸੀਗਾ। ਦੀਪ ਛੋਟੀ ਉਮਰ ਵਿੱਚ ਇੰਗਲੈਂਡ ਤੋਂ ਬਾਰ ਐਟ ਲਾ ਕਰਕੇ ਆਇਆ ਹੋਇਆ, ਹਾਈਲੀ ਇੰਨਾ ਇੰਟੈਲੀਜੈਂਟ ਬੱਚੇ ਬੜੇ ਜੱਟਾਂ ਦੇ ਘੱਟ ਹੁੰਦੇ ਨੇ।
ਅੰਮ੍ਰਿਤਪਾਲ ਦੀ ਵਿਚਾਰਧਾਰਾ ਦੇ ਬਾਰੇ ਕੀ ਹੈ ਉਹਨਾਂ ਦਾ ਵਿਚਾਰ ਮਾਨ ਸਾਹਿਬ ਦਾ?
ਆਹ ਜਿਹੜਾ ਹੁਣ ਦੇਸ਼ ਤੋੜਨ ਦਾ ਕੇਸ ਬਣਾ ਕੇ ਇਹ ਕੋਈ ਅਕਲ ਦੀ ਗੱਲ ਥੋੜ੍ਹਾ ਕੀਤੀ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ ਤੇ ਉਧਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ akalidal amritsar ਵੀ ਚੋਣ ਮੈਦਾਨ ਦੇ ਵਿੱਚ ਹੈ। ਸਾਰੇ ਉਮੀਦਵਾਰ ਆਪਣੇ ਐਲਾਨ ਚੁੱਕੇ ਨੇ ਤੇ ਉਹਨਾਂ ਦੇ ਅੱਜ ਸਾਡੇ ਨਾਲ ਭਤੀਜੇ ਮੌਜੂਦ ਨੇ ਸੀਪੀਐਸ ਮਾਨ, ਉਹਨਾਂ ਨਾਲ ਸਿੱਧੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਡਾ nidarpunjabimedia ਤੇ ਸਵਾਗਤ ਹੈ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਤੁਹਾਡਾ ਕਿਹੜਾ channel sir?
nidarpunjabimedia ਜੀ।
ਗ੍ਰੇਟਰ ਓਕੇ, ਹਾਂਜੀ।
ਨਿਡਰ ਜੀ। ਸਰ, ਮੇਰਾ ਪਹਿਲਾ ਸਵਾਲ, ਜਿਵੇਂ ਤੁਸੀਂ ਮਾਨ ਸਾਹਿਬ ਦੇ ਨਾਲ ਜੁੜੇ ਹੋਏ ਹੋ, ਉਹਨਾਂ ਦੇ ਘਰੋਂ ਹੀ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਪੂਰੇ punjab ਚੋਂ ਜੇਕਰ ਹੁਣ ਮੈਂ 2024 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰਾਂ?
ਦੇਖੋ ਜੀ, ਇਸ ਵੇਲੇ ਵੇਖੀਏ punjab ਵਿੱਚ ਦੋ ਸੀਟਾਂ ਨੇ ਜਿਨ੍ਹਾਂ ਬਾਰੇ ਲੋਕੀ ਕਹਿੰਦੇ ਨੇ ਕਿ ਇੱਕ ਚੰਨੀ ਨੂੰ ਤੇ ਇੱਕ ਮਾਨ ਸਾਹਿਬ ਨੂੰ, ਵੀ ਜਿਹਨਾਂ ਦੀ ਜਿੱਤ ਦੇ ਬਾਰੇ ਜਿਹੜੇ ਲੋਕ ਮਾੜਾ ਮੋਟਾ ਯਕੀਨ ਰੱਖਦੇ ਨੇ। ਬਾਕੀ ਕੋਈ ਪਤਾ ਨਹੀਂ ਕਿਹਨੇ ਜਿੱਤਣਾ ਕਿਹਨੇ ਨਹੀਂ, ਕਿਸੇ ਦੀ ਪਾਰਟੀ ਨਹੀਂ ਕੋਈ ਹੈਗੀ, ਰਾਤੋਂ ਰਾਤ ਕੀ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੀ ਹੈ ਨਾ। ਹੁਣ ਗੇਜਾ ਰਾਮ ਕੱਲ੍ਹ ਖਲੋਤਾ ਹੈ, ਜਿਹਨੇ ਕਿ congress ਨੂੰ ਇੰਨਾ ਡੈਂਟ ਪਾਉਣਾ ਆ। ਪਹਿਲੀ ਗੱਲ ਜੀਪੀ ਦੇ ਕੰਮ ਦੇਖ ਲਓ ਕੀ ਨੇ, ਹੈ ਜੀ। ਫਿਰ ਉਹ ਆ ਕੇ ਹੁਣ ਜਦ ਗੇਜਾ ਰਾਮ ਖਲੋ ਗਿਆ ਨਾ ਕੱਲ੍ਹ, ਪਹਿਲਾਂ ਤਾਂ ਇਹਨਾਂ ਨੂੰ bjp ਲੱਭਿਆ ਹੀ ਨਹੀਂ ਕੋਈ, ਫਿਰ ਉਹਨਾਂ ਨੇ ਬੰਦਾ ਉਹ ਲੱਭਿਆ ਹੈ ਜਿਹੜਾ ਕਿ ਇੱਥੇ ਜਿਹੜੀ ਸਟਰੋਂਗ ਹੈਗੀ ਹੈ, ਉਹਦਾ ਅਮਰ ਸਿੰਘ ਦਾ ਵੀ ਨਾਸ ਮਾਰੂਗਾ ਉਹ, ਹੈ ਜੀ। ਅਤੇ ਜਿਹੜਾ ਉਹ ਬਾਕੀ ਤੁਹਾਨੂੰ ਪਤਾ ਹੀ ਉਹਦੇ ਪੁਰਾਣਾ ਹੈਗਾ ਕਾਂਗਰਸੀ, ਅਤੇ ਸਾਰਾ ਕੁਛ ਕੋਈ ਕੋਈ ਹਿਸਾਬ ਕਿਤਾਬ ਤਾਂ ਲਾ ਹੀ ਨਹੀਂ ਸਕਦੇ। ਦੋ ਤੁਹਾਨੂੰ ਦੱਸਿਆ ਵੀ ਦੋ ਸੀਟਾਂ ਦਾ ਅੱਜ ਕੱਲ੍ਹ ਲੋਕ ਕਹਿੰਦੇ ਨੇ, ਕੋਈ ਕਿਸੇ ਬਾਰੇ ਨਹੀਂ ਕਹਿੰਦਾ ਵੀ ਇੱਕ ਪੱਕਾ ਵੀ ਆਹ 6 ਸੀਟਾਂ akalidal ਨੂੰ ਆਉਣਗੀਆਂ, ਆਹ 6 congress ਨੂੰ ਆਉਣਗੀਆਂ ਜਾਂ ਆਹ 6 ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ। ਕਿਸੇ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ।
ਜਿਵੇਂ ਮਾਨ ਸਾਹਿਬ ਸੰਗਰੂਰ ਤੋਂ ਖੜ੍ਹੇ ਨੇ, ਪਹਿਲਾਂ ਜਿਵੇਂ ਦੇਖਿਆ ਆਪਾਂ ਜਿਮਨੀ ਚੋਣ ਵੀ ਉਹਨਾਂ ਨੇ ਲੜੀ ਹੈ, ਉਦੋਂ ਥੋੜ੍ਹਾ ਜਿਹਾ ਪ੍ਰਭਾਵ ਜ਼ਿਆਦਾ ਸੀਗਾ, ਉੱਧਰਲੀ ਹਵਾ ਵੀ ਬਣੀ ਹੋਈ ਸੀਗੀ। ਪਰ ਇਸ ਵਾਰ ਜਿਵੇਂ ਕਹਿ ਲਈਏ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਮੀਤ ਹੇਅਰ ਅਤੇ ਉੱਧਰ ਸੁਖਪਾਲ ਖਹਿਰਾ, ਕਹਿੰਦੇ ਉਹਨਾਂ ਦੇ ਵਿੱਚ ਮੁਕਾਬਲਾ ਹੈ ਵੀ ਬਾਕੀ ਥੋੜ੍ਹੇ ਜਿਹੇ ਪਿੱਛੇ ਨੂੰ ਚੱਲ ਰਹੇ ਨੇ। ਲੱਗਦਾ ਵੀ ਮਾਨ ਸਾਹਿਬ ਦਾ ਕੁਛ ਬਣੂਗਾ ਐਤਕੀ ਉੱਥੋਂ?
ਦੇਖੋ ਜੀ, ਖਹਿਰਾ ਬੜਾ ਸਟਰੋਂਗ ਕੈਂਡੀਡੇਟ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਮੀਤ ਹੇਅਰ ਜਿਹੜੇ ਅੱਗੇ ਵੀ ਤਾਂ ਨਵੀਂ ਨਵੀਂ ਇਲੈਕਸ਼ਨ ਹੋ ਕੇ ਹਟੀ ਸੀ, 9 ਸੀਟ, 9 ਦੇ 9 ਹੀ ਆਮ ਆਦਮੀ ਪਾਰਟੀ ਦੇ MLA ਸੀਗੇ। ਠੀਕ ਹੈ, ਉਹਦਾ ਜਿਹੜਾ moosewala ਆਪਣਾ ਸਿੰਗਰ ਸੀਗਾ ਨਾ, ਉਹਦਾ ਫਰਕ ਪੈਣਾ। ਉਹਨੇ ਕਿਹਾ ਬਾਪੂ ਜੀ ਤੁਹਾਨੂੰ ਮੈਂ ਉਡੀਕਦਾ ਰਿਹਾ, ਮਤਲਬ ਉਹ ਬੜਾ ਇੰਪੈਕਟ ਸੀਗਾ ਉਹਦਾ। ਸਿੱਧੂ ਉਦੋਂ ਨਵਾਂ ਨਵਾਂ ਸਿੱਧੂ ਦਾ ਵੀ ਸੀਗਾ।
ਅੱਛਾ, ਤੁਸੀਂ ਮੰਨਦੇ ਹੋ ਵੀ ਉਦੋਂ ਸਿੱਧੂ ਮੂਸੇਵਾਲੇ ਦਾ ਤੇ
ਸਿੱਧੂ ਦਾ ਜਿਹੜਾ ਸੀ
ਹਾਂ, ਦੀਪ ਸਿੱਧੂ ਦਾ ਵੀ ਪਿਓ ਦਾ ਮਤਲਬ ਥੋੜ੍ਹਾ ਜਿਹਾ ਪ੍ਰਭਾਵ ਪਿਆ ਉਹ।
ਦੀਪ ਕਿਤੇ ਛੋਟਾ ਦਿਮਾਗ ਦਾ ਮਾਲਕ ਥੋੜ੍ਹਾ ਸੀਗਾ। ਦੀਪ ਛੋਟੀ ਉਮਰ ਵਿੱਚ ਇੰਗਲੈਂਡ ਤੋਂ ਬਾਹਰ ਲਾ ਕਰਕੇ ਆਇਆ ਹੋਇਆ। ਹਾਈਲੀ ਇੰਨਾ ਇੰਟੈਲੀਜੈਂਟ ਬੱਚੇ ਬੜੇ ਜੱਟਾਂ ਦੇ ਘੱਟ ਹੁੰਦੇ ਨੇ। ਬਹੁਤ ਹੀ ਕੀਮਤੀ ਬੱਚਾ ਸੀ। ਚਲੋ ਉਹ ਚਲੇ ਗਿਆ ਹਰੀ ਕਿਵੇਂ ਆਪਣੇ ਕੋਲ ਨਹੀਂ ਸੀ। ਉਹ ਬੜਾ ਹੀ ਯੂਸਫੁਲ, ਉਹਦੀ ਨਾ ਜਿੰਨੀ ਉਹਦੇ ਕੋਲ ਨੌਲੇਜ, ਜਿੰਨੀ ਉਹਦੀ ਪੜ੍ਹਾਈ, ਬਾਲੀਵੁੱਡ 'ਚ ਕੰਮ, ਮਤਲਬ ਹਰ ਇੱਕ ਇਹ ਚੰਗੇ ਲੋਕ ਜਿਹੜੇ ਉਹ ਦੋਵੇਂ ਮੁੰਡਿਆਂ ਦੇ ਜਾਣ ਨਾਲ ਨਾ ਉਹਨਾਂ ਦਾ ਮਾਨ ਸਾਹਿਬ ਦੀ ਠੀਕ ਹੈ ਤੇ ਜ਼ਿਆਦਾ ਵੋਟਾਂ ਪਈਆਂ ਨੇ, ਪਰ ਹੁਣ ਉਹ ਆਹ ਜਿਹੜਾ ਪੈਸਾ ਵੰਡਿਆ ਨਾ ਉਹਨਾਂ ਨੇ, ਇਸ ਢੰਗ ਨਾਲ ਲੋਕਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ ਨੇ, ਕਿਉਂਕਿ MP ਦਾ ਪੈਸਾ ਬਹੁਤ ਹੁੰਦਾ। ਉਹਨਾਂ ਨੇ ਬੜੇ ਪ੍ਰੋਪਰ ਥਾਂ 'ਤੇ, ਔਰ ਇਸ ਵੇਲੇ ਜਿਹੜੇ ਪਿੰਡ ਜਾਂਦੇ ਨੇ ਉਹਨਾਂ ਨਾਲ ਤਾਂ ਲੋਕੀ ਭੱਜ ਭੱਜ ਕੇ ਰਲਦੇ ਨੇ। ਉਹਨਾਂ ਹੀ ਉਹੋ ਜਿਹਾ ਬਣ ਗਿਆ ਹੋਇਆ, ਉਹਨਾਂ ਕੋਈ ਮਾੜਾ ਮੋਟਾ 19-21 ਦਾ ਭਾਵੇਂ ਹੋਵੇ, ਨਹੀਂ ਤਾਂ ਉਹਨਾਂ ਕਿ ਉਹਨਾਂ ਇੰਪੈਕਟ ਫੇਰ ਬਣ ਗਿਆ ਹੋਇਆ।
ਇਹ ਦੱਸੋ ਵੀ ਦੀਪ ਸਿੱਧੂ ਦੇ ਵਿਚਾਰਾਂ ਨਾਲ ਮਾਨ ਸਾਹਿਬ ਦੇ ਵਿਚਾਰ ਮਿਲਦੇ ਸੀ ਜਾਂ ਮਾਨ ਸਾਹਿਬ ਦੇ ਵਿਚਾਰਾਂ ਨਾਲ ਦੀਪ ਸਿੱਧੂ ਦੇ? ਤੁਸੀਂ ਵੀ ਨੇੜੇ ਹੋ ਕੇ ਦੇਖਿਆ।
ਦੀਪ ਸਿੱਧੂ ਬੜਾ ਜਿਹੜੀ ਹੁਣ ਮਾਨਸਾ ਲੋਕਾਂ ਦੀ ਜਿਹੜੀ ਇੰਪੈਕਟ ਹੈ ਵੀ ਖਾਲਿਸਤਾਨ ਨੂੰ, ਖਾਲਿਸਤਾਨ ਦੇ ਨਾਂ ਤੋਂ ਜਿਵੇਂ ਉਹਨਾਂ ਨੇ ਇਹ ਚੁੱਕ ਲੈਂਦੇ ਨੇ ਗੱਲਾਂ ਵੀ ਭਗਤ ਸਿੰਘ ਨੂੰ ਕਹਿ ਦਿੱਤਾ ਜੀ ਇਹਨਾਂ ਨੇ ਅੱਤਵਾਦੀ, ਤੇ ਅਲੱਗ ਨਹੀਂ ਮੰਗਦੇ ਕੁਝ ਵੀ। ਉਹ ਜਿਵੇਂ ਮੋਦੀ ਕਹਿੰਦਾ ਰਾਸ਼ਟਰ ਬਣਾਉਣਾ, ਹਿੰਦੂ ਰਾਸ਼ਟਰ, ਇਵੇਂ ਇਹ ਕਹਿੰਦੇ ਸਾਡਾ ਖਾਲਸਾ ਰਾਜ, ਰਣਜੀਤ ਸਿੰਘ ਵਾਲਾ ਰਾਜ, ਉਹ ਕੋਈ ਵੱਖਰਾ ਥੋੜ੍ਹਾ ਉਹਨਾਂ ਨੇ।
ਅੰਮ੍ਰਿਤਪਾਲ ਦੇ ਹੱਕ 'ਚ ਵੀ ਸਪੋਰਟ ਕਰਤੀ ਐਤਕੀ, ਸੀਟ ਛੱਡਤੀ ਹੈ ਨਾ ਆਪਣੀ, ਤੇ ਕੀ ਲੱਗਦਾ ਵੀ ਅੰਮ੍ਰਿਤਪਾਲ ਦੀ ਵਿਚਾਰਧਾਰਾ ਦੇ ਬਾਰੇ ਕੀ ਹੈ ਉਹਨਾਂ ਦੇ ਵਿਚਾਰ ਮਾਨ ਸਾਹਿਬ ਦਾ, ਵੀ ਜੇਕਰ ਅੰਮ੍ਰਿਤਪਾਲ ਚੋਣ ਜਿੱਤ ਜਾਂਦਾ ਹੈ, ਜਿਵੇਂ ਜੇਲ੍ਹ ਦੇ ਅੰਦਰੋਂ ਲੜ ਰਿਹਾ ਹੈ, ਤਾਂ ਅੱਗੇ ਕੀ ਕੁਝ ਫਿਰ ਬਦਲਾਅ ਹੋ ਸਕਦਾ ਹੈ? ਤੁਹਾਨੂੰ ਕੀ ਉਮੀਦ ਸੀਗੀ ਜਿਸ ਕਰਕੇ ਤੁਸੀਂ ਸੀਟ ਛੱਡਤੀ ਆਪਣੀ?
ਤੇ ਉਹ ਇਹੀ ਹੁੰਦਾ ਜੀ, ਦੇਖੋ ਐਕਚੁਅਲੀ ਕੋਈ ਵੀ ਕਿਸੇ ਦੇ ਜਿਹੜਾ ਅੱਡ ਹੋਣਾ ਨਹੀਂ ਮੰਗਦਾ। ਹਰ ਇੱਕ ਚਾਹੁੰਦਾ ਵੀ ਜੇ ਜਿਵੇਂ ਇੱਕ ਮਾਹੌਲ ਹੈ ਨਾ ਵੀ ਪਿਸਤੌਲ ਨਾਲ ਲਾਇਸੈਂਸ ਲੈਣਾ ਹੋਵੇ ਤੇ ਤੋਪ ਦਾ ਕਹਿੰਦੇ ਅਪਲਾਈ ਕਰ ਦਿਓ ਵੀ ਥੋੜ੍ਹਾ ਥੋੜ੍ਹਾ, ਮਤਲਬ ਇਹ ਤਾਂ ਇੱਕ ਨਾ ਜਿਹੜੀ ਸਿੱਖਾਂ ਨੂੰ ਬੇਇੱਜ਼ਤ ਕਰਦੇ ਨੇ ਹਰ ਥਾਂ 'ਤੇ, ਉਹਨਾਂ ਨੂੰ ਖਾੜਕੂ ਹਰ ਥਾਂ 'ਤੇ, ਅੱਤਵਾਦੀ, ਉਹ ਚਾਹੁੰਦੇ ਨੇ ਹਟ ਜਾਣ ਲੋਕ ਤੇ ਥੋੜ੍ਹਾ ਇਹਨਾਂ ਦਾ ਰੋਬਦਾ ਬਣੇ। ਤੇ ਠੀਕ ਹੈ, ਜੇਕਰ ਜਿੰਨੀਆਂ ਲੋਕਾਂ ਨੇ ਜਿਹੜਾ ਨਾ ਖਡੂਰ ਸਾਹਿਬ ਇਹ ਅੱਗੇ ਇਹਨਾਂ ਨੇ ਕਿਹੜੇ ਬੜੇ ਮਾਰਖੇ ਮਾਰੇ ਹੋਏ ਨੇ ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਲੋਕੀ ਟਿਲਟ ਕਰ ਗਏ ਸੀ ਨਾ, ਤੇ ਲੋਕਾਂ ਦਾ ਕੋਈ ਪਤਾ ਨਹੀਂ ਇਹਨਾਂ ਨੂੰ। ਮਾਨ ਸਾਹਿਬ ਨੂੰ ਵੀ ਤਾਂ ਲੋਕਾਂ ਨੇ ਛਡਾਇਆ ਨਾ ਜੇਲ੍ਹ ਚੋਂ, ਨਹੀਂ ਤੇ ਇੰਦਰਾ ਗਾਂਧੀ ਦਾ ਮਰਡਰ ਕੇਸ, ਇੰਦਰਾ ਗਾਂਧੀ ਦਾ ਮਰਡਰ ਟਰਾਇਲ ਉਹ ਚੱਲ ਰਿਹਾ ਸੀਗਾ, ਜਦੋਂ ਲੋਕਾਂ ਨੇ ਜਿਤਾਤਾ ਜੀ, ਫਿਰ ਚਲੋ ਕੋਈ ਵੀ ਤਰੀਕਾ ਬਣਿਆ, ਮਾਨ ਸਾਹਿਬ ਦੇ ਸਾਂਢੂ ਮਿਲੇ, ਦੱਸਿਆ ਵੀ ਇਹ ਇਹੋ ਜਿਹੇ ਸਰਦਾਰਾਂ ਦਾ ਮੁੰਡਾ ਹੈ, ਮਾਰੂਗਾ ਥੋੜ੍ਹਾ, ਮਤਲਬ ਟਰਾਇਲ ਉਹਨਾਂ ਨੂੰ ਫਾਂਸੀ ਲਾਉਣ ਦੇ ਤਾਂ ਗਏ ਹੋਏ ਸੀਗੇ, ਲੇਕਿਨ ਬਾਅਦ 'ਚ ਲੋਕ ਬਾਹਰ ਆ ਗਏ।
ਇੱਕ ਤਾਂ ਤੁਸੀਂ ਮਤਲਬ ਮਾਨ ਸਾਹਿਬ ਨੇ ਜਾਂ ਇਹ ਅਪਰੋਚ ਨਹੀਂ ਕੀਤਾ ਹੈਗਾ ਉਹਨੂੰ ਆਪਣਾ ਅੰਮ੍ਰਿਤਪਾਲ ਨੂੰ ਕਿ ਸਾਡੀ ਪਾਰਟੀ 'ਚ ਆ ਜਾ, ਵੀ ਉੱਧਰੋਂ ਚੋਣ ਲੜ ਲੈ, ਕਿਉਂਕਿ ਹੁਣ ਤਾਂ ਤੁਸੀਂ ਉਹਨਾਂ ਦੇ ਹੱਕ 'ਚ ਸਪੋਰਟ ਕਰੀ ਹੈ।
ਨਹੀਂ ਨਹੀਂ, ਇਹ ਨਹੀਂ ਕਹਿਣਗੇ ਉਹ, ਕਿਉਂ ਉਹਦਾ ਅਲੱਗ ਜਿਹਾ ਸ਼ੁਰੂ ਤੋਂ ਹੀ ਹੈ ਜੀ, ਜਿਹੜਾ ਵਾਰਸ ਪੰਜਾਬ ਉਹ ਤਾਂ ਸ਼ੁਰੂ ਤੋਂ ਚੱਲ ਰਿਹਾ ਨੇ, ਹੁਣ ਕਿਉਂ ਉਹਦਾ ਆਪਣਾ ਉਹਦੀ ਆਪਣੀ ਜਿੰਨਾ ਚਿਰ ਉਹ ਫੜਨ ਤੋਂ ਪਹਿਲਾਂ ਉਹਦੀ ਵੱਡੀ ਵੱਡੀ ਗੱਲ ਸੀ।
ਹਰ ਥਾਂ 'ਤੇ ਜਿੱਥੇ ਜਾਂਦੇ ਸੀਗੇ ਕੀ ਹੋ ਰਿਹਾ ਸੀ ਵੇਖੋ। ਔਰ BJP ਵਾਲੇ, ਆਮ ਆਦਮੀ ਪਾਰਟੀ ਬੜੇ ਅੱਛੇ ਕੰਮ ਕਰ ਰਿਹਾ ਜੀ, ਇਹਦਾ ਨਸ਼ੇ ਛੁਡਾ ਰਿਹਾ ਹੈ ਤੇ ਅੰਮ੍ਰਿਤ ਛਕਾ ਰਿਹਾ। ਆਹ ਜਿਹੜਾ ਹੁਣ ਦੇਸ਼ ਤੋੜਨ ਦਾ ਕੇਸ ਬਣਾ ਕੇ ਇਹ ਕੋਈ ਇਕੱਲੀ ਗੱਲ ਥੋੜ੍ਹਾ ਕੀਤੀ ਹੈ, ਇਹ ਬਿਲਕੁਲ ਗਲਤ ਹੈ। ਤਾਂ ਇੱਕ ਜਿੱਦਣ ਕਚਹਿਰੀ ਜਾਣਗੇ, ਹੁਣ ਇੱਕ ਸਾਲ ਲਈ ਫੇਰ ਲਾਤਾ ਹੈ ਜੀ। ਉਹ ਜਿੱਦਣ ਜਿਵੇਂ ਜੇਠ ਮਲਾਨੀ ਨੇ ਤੜਾਇਆ ਨਹੀਂ ਸੀ, 120 ਵਾਰੀ ਤੇ ਮਾਨ ਸਾਹਿਬ 'ਤੇ ਬਣਾ ਲਿਆ ਹੋਇਆ, ਉਹੀ ਕੇਸ ਨਾ 120 ਵਾਰੀ ਬਣਾਇਆ ਤੇ ਉਹ ਤੁਰੇ ਹੀ ਫਿਰਦੇ ਨੇ ਨਾ, ਤੇ ਇੱਦਾਂ ਹੀ ਉਹਨੇ ਵੀ ਤੇ ਤੁਰੇ ਫਿਰਨਾ ਇੱਥੇ। ਇਹ ਤਾਂ ਸਰਾਸਰ ਗਲਤ ਹੈ। ਦੇਖੋ ਨਾ, ਤਾਂ 120 ਵਾਰੀ ਬਣਿਆ, ਉਹ ਤਾਂ ਇੱਕ ਵਾਰੀ ਬਣਾਇਆ। ਸਰਦਾਰ ਸਿਮਰਨਜੀਤ ਸਿੰਘ ਨੇ 120 ਵਾਰੀ ਸਭ ਦੇ ਜ਼ਮਾਨਤਾਂ ਮਿਲੀਆਂ ਨੇ, ਬਾਹਰ ਫਿਰਦੇ ਨੇ ਤੁਹਾਡੇ ਸਾਹਮਣੇ ਸਾਰੇ।
ਨਾ 2019 ਦੇ ਵਿੱਚ ਉਸੇ ਸੀਟ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਵੀ ਖੜੇ ਸੀ ਹਨਾ, ਉਹਨਾਂ ਨੂੰ ਜਿੱਤ ਨਹੀਂ ਸੀ ਮਿਲੀ। ਚਲੋ ਹੁਣ ਅੰਮ੍ਰਿਤਪਾਲ ਖੜਾ ਹੈ, ਕੀ ਲੱਗਦਾ ਹੈ ਚਾਂਸ ਵੀ ਕੁਝ ਬਣੂਗਾ?
ਨਹੀਂ, ਉਦੋਂ ਜਿਹੜਾ ਸੀ ਨਾ ਬਿਲਕੁਲ ਉਹ ਬਹੁਤ ਭੈੜੀ ਗੱਲ ਹੋਈ ਸੀ, ਇੱਕ ਇੰਨੀ ਵੱਡੇ ਪਰਸਨੈਲਿਟੀ ਨੂੰ ਹਰਾਉਣਾ। ਪਰ ਇਹ ਜਿਹੜੇ ਲੋਕ ਨੇ, ਤੁਹਾਨੂੰ ਤੁਸੀਂ ਹੁਣ ਇੱਥੇ ਗੱਲਾਂ ਕਰਦੇ ਸੁਣੇ ਹੀ ਨੇ ਨਾ ਸਾਰੇ, ਕਿੰਨੀ ਕਿਸੇ ਨੂੰ ਸਮਝ ਹੈ। ਦੁੱਖ ਹੁੰਦਾ ਹੁੰਦਾ ਜਿਨ੍ਹਾਂ ਨੂੰ, ਜਿਵੇਂ ਦੀਪ ਸਿੱਧੂ ਵਰਗੇ ਬੰਦੇ ਜਿਹਨਾਂ ਨੂੰ ਸਮਝ ਹੈ, ਜਿਵੇਂ ਹੁਣ moosewala ਨੇ ਗਾਣਾ ਹੀ ਗਾਇਆ ਸੀ ਨਾ ਇੱਕ ਦੋ ਹੈ ਜੀ, ਤੇ ਉਹਦੇ 'ਚ ਸਾਰਾ ਕੁਝ ਦੱਸ ਗਿਆ ਸੀਗਾ। ਜਿਹਨੂੰ ਕੋਈ ਸਮਝ ਹੀ ਹੈ ਨਹੀਂ ਗੀ, ਉਹ ਜਿਹਨਾਂ ਨੂੰ ਤੇ ਉਹ ਹੁਣ ਅੱਗੇ ਨਾਲੋਂ ਉਹ ਗੱਲਾਂ ਜਿਹੜੀਆਂ ਨੇ ਨਾ, ਇਹ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝ ਕੇ ਕਰਨਾ, ਉਹ ਵੱਧ ਠੀਕ ਹੋ ਗਿਆ। ਹੁਣ ਇਸ ਪਿੰਡ ਦੀ ਗੱਲ ਕਰ ਲਓ, ਇੱਥੇ ਸਿਮਰਨਜੀਤ ਹੁਣੀ ਜਦੋਂ ਪੁਲਿਸ ਸੀ ਨਾ ਇੱਥੇ, ਕਹਿੰਦੇ ਹੁੰਦੇ ਸੀ ਜਿੰਨੇ 10 10 ਪੜ੍ਹੇ ਨੇ ਮੁੰਡਿਆਂ ਦੀ ਲਿਸਟਾਂ ਬਣਾ ਕੇ ਲਿਆਓ। They used to give them employment. ਕੋਈ ਵਿਹਲਾ ਨਹੀਂ ਸੀ ਛੱਡਦੇ। ਹੁਣ ਤੁਸੀਂ ਦੇਖਣ ਦੇ ਕੋਈ ਹੈ ਕੋਈ ਯੰਗ, ਸਭ ਯੰਗ ਤਾਸ਼ ਖੇਡਣ ਦੇ ਨੇ।
ਹਾਂ ਬਿਲਕੁਲ।
ਮੇਰਾ ਇੱਕ ਬੁੱਢਾ ਆਦਮੀ ਹੈ, ਇਹ ਕੋਈ ਅੱਛਾ ਨਹੀਂ, ਅੱਛੀ ਗੱਲ ਨਹੀਂ ਨਾ ਹੈਗੀ ਹੈ ਸੁਸਾਇਟੀ ਲਈ, ਗਈ ਪੰਜਾਬ ਲਈ ਵੀ 25 ਸਾਲ ਦੇ, 20 ਸਾਲ ਦੇ, 30 ਸਾਲ ਦੇ ਤਾਸ਼ ਖੇਡਣ, ਔਰ ਸਾਰੀ ਦਿਹਾੜੀ ਤਾਸ਼ ਹੀ ਖੇਡਦੇ ਹੁੰਦੇ, ਇਹੀ ਚੱਲਦਾ ਕੰਮ।
ਜਿਵੇਂ ਮੰਨ ਲਓ ਵੀ ਕੋਈ ਇੱਦਾਂ ਦਾ ਮਾਹੌਲ ਬਣ ਜਾਂਦਾ ਜਿਵੇਂ ਪਹਿਲਾਂ ਬਣਿਆ ਸੀ 1999 ਦੀ ਤੁਸੀਂ ਗੱਲ ਕਰ ਰਹੇ ਹੋ ਨਾ, 6-7 ਸੀਟਾਂ ਜਿੱਤੀਆਂ ਸੀਗੀਆਂ ਨਾ ਮਾਨ ਸਾਹਿਬ ਦੀ ਪਾਰਟੀ ਨੇ, ਤੇ ਜੇ ਮੰਨ ਲਓ ਮੁੜ ਕੇ ਇੱਦਾਂ ਦਾ ਮਾਹੌਲ ਬਣ ਜਾਂਦਾ, ਹਾਂਜੀ, ਜੇ ਮੁੜ ਕੇ ਉੱਦਾਂ ਦਾ ਕੋਈ ਮਾਹੌਲ ਬਣ ਜਾਂਦਾ ਤੇ ਫਿਰ ਕੋਈ ਇੱਦਾਂ ਦਾ ਕੀ ਕੰਮ ਹੈ ਵੀ ਜਿਹੜਾ ਮਾਨ ਸਾਹਿਬ ਕਰਨਗੇ ਜਿਹੜਾ ਨਹੀਂ ਹੋਇਆ ਹੈਗਾ ਵੀ ਇਹਨਾਂ ਦੀ ਪਾਰਟੀ MP ਬਣ ਕੇ ਕਰੂ?
ਨਹੀਂ, ਉਹ ਤਾਂ ਨਹੀਂ ਆਉਣੀ ਸਿਚੁਏਸ਼ਨ। ਉਹ ਤਾਂ ਲੋਕੀ, ਮੈਂ ਇਹਨਾਂ ਨਾਲ ਭੁਲੱਥ ਗਿਆ ਸੀਗਾ, ਉੱਥੇ ਲੋਕਾਂ ਨੇ ਮੈਨੂੰ ਨਾਲ ਉਤਰਦੇ ਦੇਖ ਲਿਆ ਵੀ ਇਹ ਮਾਨ ਸਾਹਿਬ ਦੇ ਨਾਲ ਆਏ ਨੇ। ਮੈਨੂੰ ਕਹਿੰਦੇ ਮੈਨੂੰ ਅਸੀਂ ਪੈਰ ਚੁੰਮਣੇ ਨੇ। ਉਦੋਂ ਨਾ ਪੂਜਦੇ ਸੀਗੇ ਇਹਨਾਂ ਨੂੰ। ਉਹ ਮੈਂ ਕਿਹਾ ਵੀ ਦੇਖੋ ਤੁਹਾਡੇ ਸਾਹਮਣੇ ਮੈਂ ਵੀ ਤੇ ਮੈਂ ਤੁਹਾਡੇ ਕੋਲ ਬਹਿ ਗਿਆ, ਇੱਥੇ ਆਪਾਂ ਜਾ ਸਕਦੇ ਸਟੇਜ ਤੱਕ? ਇੱਕ ਤਿਲ ਧਰਨ ਨੂੰ ਥਾਂ ਨਹੀਂ ਸੀ। ਲੋਕਾਂ ਨੇ ਮੇਰੇ ਪੈਰ ਚੁੰਮੇ, ਮੇਰੇ ਪੈਰਾਂ ਨੂੰ ਹੱਥ ਲਾ ਕੇ ਲੰਘ ਗਏ ਲੋਕ, ਵੀ ਤੁਸੀਂ ਕੁਛ ਤਾਂ ਲੱਗਦਾ ਹੀ ਉਹਨਾਂ ਦੇ। ਇਹ ਉਦੋਂ ਤਾਂ ਇਹਨਾਂ ਨੂੰ ਇੱਕ ਪੂਜਦੇ ਸੀ ਨਾ ਲੋਕ, ਵੀ ਬੜੀ ਛੋਟੀ ਗੱਲ ਥੋੜ੍ਹੀ ਹੈ ਇੱਕ DGP ਬਣਨ ਵਾਲਾ ਬੰਦਾ ਹਾਂਜੀ। ਅਤੇ ਜਦੋਂ ਅਕਾਲ ਤਖਤ ਢੱਠਿਆ ਇੱਥੇ ਘਰੇ ਸੀਗੇ, ਤੇ ਚੀਕਾਂ ਮਾਰਦੇ ਸੀ, ਚੀਕਾਂ ਮਾਰਦੇ ਸੀ ਇੰਨਾ, ਮਤਲਬ ਇਹ ਕੋਈ ਡਰਾਮਾ ਨਹੀਂ ਕਰਦੇ, ਉਹਨੇ ਜੈਨੂਅਨਲੀ ਫੀਲ ਕਰਦੇ ਸੀ ਵੀ। ਔਰ ਉਹਨੇ ਹੁਣ ਵੀ ਦਿਮਾਗ 'ਚ ਇਹੀ ਹੈ, ਭਾਵੇਂ ਆਪਾਂ ਨੂੰ ਲੱਗਦਾ ਫੌਜ ਜਰਨੈਲ ਵੀ ਬਣੇ ਨੇ ਹੈ ਜੀ, ਪਰ ਇਸ ਵੇਲੇ ਕੁਛ ਚਿਰ ਤੋਂ ਸੁਪਰੀਮ ਕੋਰਟ ਹਾਈ ਵਿੱਚ ਕੋਈ ਜੱਜ ਨਹੀਂ ਹੈਗਾ ਆਪਣਾ ਸਿੱਖਾਂ ਦਾ। ਅਤੇ ਇਹਨਾਂ ਗੱਲਾਂ ਤੋਂ ਇਹ ਤਾਂ ਹੁੰਦਾ ਹੀ ਹੈ ਨਾ ਜੀ ਆਪਾਂ ਨੂੰ ਸੁਪਰੀਮ ਕੋਰਟ ਵਿੱਚ Chief of the Army Staff ਬਣੇ ਨੇ, ਠੀਕ ਹੈ ਜੀ, ਹੋਰ ਲੈਫਟੀਨੈਂਟ ਜਨਰਲ ਬਹੁਤ ਬਣੇ, ਹੁਣ ਤਿੰਨ ਜਰਨੈਲ ਨੇ ਇਸ ਪਿੰਡ ਦੇ ਜੀ ਇਸ ਵੇਲੇ। ਆਹ ਪਿੰਡ ਆ ਤਲਾਣੀਆਂ, ਇਹਦੇ ਬਾਰੇ 'ਚ ਇਸ ਵੇਲੇ ਸਰਵਿੰਗ ਦੋ, ਇੱਕ ਤਾਂ Hind Ravi Mann Lieutenant General, Major General Mahinderpal, ਇੱਕ ਮੇਰਾ ਭਤੀਜਾ ਇਸ ਵੇਲੇ ਮੇਜਰ ਜਨਰਲ ਹੈ and he is young boy, ਉਹਨੇ ਖਰੇ ਕੀ ਬਣਨਾ। ਇਹ ਪੜ੍ਹੇ ਲਿਖਿਆਂ ਦਾ ਵੀ ਇੱਥੇ ਪਿੰਡ 'ਤੇ, ਹਾਂ ਪਿੰਡ ਬੜੀ ਵੱਡੀ, ਤਿੰਨ ਜਰਨੈਲ ਹੋਣੇ ਜੀ। ਫਿਰ ਇਹ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਹੋਣੀ IPS ਦੇ ਛੋਟਾ ਤੇ ਆਪਣੇ ਲੈ ਉਦੋਂ ਕੋਈ ਸਿਫਾਰਸ਼ਾਂ ਦੇ ਨਹੀਂ ਬਣੇ ਜੀ, ਆਪਣੇ ਲਿਆਕਤ ਦੇ ਸਿਰ 'ਤੇ ਬਣੇ ਸੀ ਨਾ। ਸਵੋਰਡ ਆਫ ਆਨਰ ਮਿਲੀ ਸੀ ਇਹਨਾਂ ਨੂੰ ਜਦੋਂ ਇਹ ਪਾਸ ਆਊਟ ਹੋਏ ਨੇ ਨਾ IPS ਦੇ ਕੋਰਸ 'ਚੋਂ, he got sword of honour in spite of ਇਹਨਾਂ ਦੀ ਨਿਗਾਹ ਘੱਟ ਸੀ ਬਚਪਨ ਤੋਂ ਹੀ, ਫਿਰ ਵੀ ਇਹਨਾਂ ਨੇ।
ਇਹ ਦੱਸ ਦੋ ਜਾਂਦੇ ਜਾਂਦੇ ਵੀ 13 ਸੀਟਾਂ ਨੇ ਇਸ ਵਕਤ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ, ਕੀ ਚਾਂਸ ਲੱਗਦੇ ਨੇ, ਕਿੰਨੀਆਂ ਕੁ ਸੀਟਾਂ ਤੁਹਾਨੂੰ ਉਮੀਦ ਹੈਗੀ ਹੈ ਵੀ ਤੁਹਾਡੀ ਪਾਰਟੀ ਦੇ ਹਿੱਸੇ ਆਉਣਗੀਆਂ ਅੰਮ੍ਰਿਤਪਾਲ ਤੋਂ ਬਿਨਾਂ?
ਮੈਂ ਦੇਖੋ, ਮੈਂ ਇਸ ਜਿਹੜੀ ਚਾਚਾ ਜੀ ਨਾਲ ਹੈ ਨਾ ਮੈਂ ਰਿਹਾ, ਹੁਣ ਨਹੀਂ ਮੈਂ ਪਹਿਲਾਂ ਮੈਂ ਤਾਂ ਘਰ ਬੈਠਾ ਨਹੀਂ, ਹੁਣ ਮੈਂ ਕਿਤੇ ਜਾ ਨਹੀਂ ਸਕਦਾ, ਮੈਂ ਅੱਜ ਸੰਗਰੂਰ ਨਹੀਂ ਗਿਆ ਅਜੇ ਤੱਕ, ਮੇਰੀ ਏਜ ਕਰਕੇ ਕੋਈ ਮੈਂ ਸਿਹਤ ਨਹੀਂ ਠੀਕ, ਅਦਰਵਾਈਜ਼ ਇਹ ਜਿਹੜਾ ਹੁਣ ਦਾ ਫਰਕ ਉਦੋਂ ਨਾਲੋਂ ਬਹੁਤ ਹੈ। ਹੌਲੀ ਹੌਲੀ ਆ ਬਣ ਰਿਹਾ ਸੀਗਾ ਠੀਕ ਬੰਦੇ ਆ, ਮਤਲਬ ਇਹਨੂੰ ਤੁਸੀਂ ਆਪ ਦੱਸੋ ਵੀ ਕਿਹਨੇ ਬੰਦੇ ਨੇ, ਕਿਹੜੀ ਪਾਰਟੀ ਨੇ ਅੰਮ੍ਰਿਤਪਾਲ ਨੂੰ ਭੈੜਾ ਕਿਹਾ ਸੀ? ਸਾਰੇ ਤਾਰੀਫਾਂ ਹੀ ਕਰਦੇ ਸੀ। ਓਵਰਨਾਈਟ ਸਾਰੇ ਚੇਂਜ ਹੋ ਗਏ। ਇੱਕ ਉਹ ਗਲਤ ਤਰੀਕਾ ਸੀਗਾ ਦਰਬਾਰ ਸਾਹਿਬ ਲਿਆਂਦਾ ਉਹਨੂੰ, ਬਸ ਉਹਦੇ ਤੋਂ ਹੀ ਇੱਕ ਐਸਾ ਮਾਹੌਲ ਬਣ ਗਿਆ ਕਿ ਉਹ 'ਤੇ ਐਡਾ ਭੈੜਾ ਕੇਸ ਦਫਾ ਲਾਤੀ। ਇਹ ਜੇਠ ਮਲਾਨੀ ਉਦੋਂ ਆਇਆ ਜਦੋਂ ਪਹਿਲੀ ਵਾਰੀ ਸਿਮਰਨਜੀਤ ਤੇ ਉਹਨਾਂ 'ਤੇ ਬਣਿਆ ਨਾ ਇਹ ਕੇਸ, ਇੱਥੇ ਫਤਿਹਗੜ੍ਹ ਸਾਹਿਬ ਜੇਠ ਮਲਾਨੀ ਆਏ ਸੀਗੇ, ਕੋਈ ਫੀਸ ਨਹੀਂ ਸੀ ਲਈ।
ਉਹ ਤਾਂ ਬਹੁਤ ਵੱਡੇ ਵਕੀਲ ਸੀ।
ਹੈਂ ਜੇਠ ਮਲਾਨੀ ਵਰਗੇ ਸੀ, 50 ਲੱਖ ਤੋਂ ਉੱਥੇ ਕੋਲੋਂ ਜਾ ਕੇ ਪੇਸ਼ ਹੁੰਦੇ ਨੇ ਦਿੱਲੀ। ਹਾਂ, ਇੱਥੇ ਫਤਿਹਗੜ੍ਹ।
ਮਤਲਬ ਜਿੱਤ ਹਾਰ ਦਾ ਮਸਲਾ ਨਹੀਂ ਹੈਗਾ ਵੀ ਲੜ ਰਹੇ ਨੇ।
ਇਹ ਤਾਂ ਹਾਂ, ਇਹਨੂੰ ਇਹਦਾ ਹੋਰ ਹੀ ਕਹਾਣੀ ਹੋਰ ਹੈ, ਸਮਝਣ ਦੀ ਹੈ ਵੀ ਜਿਹੜੇ ਸਾਰੇ ਕਹੀ ਜਾਂਦੇ ਨੇ ਜੀ ਇਹਨਾਂ ਨੇ ਬੜੀਆਂ ਸ਼ਹੀਦੀਆਂ ਦਿੱਤੀਆਂ, ਅਜੇ ਵੀ ਬਾਰਡਰ ਇਹੀ ਸਾਂਭਦੇ ਨੇ, ਅੰਨ ਇਹੀ ਦਿੰਦੇ ਨੇ, ਅੰਨਦਾਤੇ ਵੀ ਇਹੀ ਨੇ ਹੈ ਜੀ, ਅਤੇ ਸਾਰਾ ਕੁਝ ਇਹੀ ਸਾਂਭਦੇ ਨੇ, ਅਤੇ ਫਿਰ ਊਟ ਪਟਾਂਗ ਇੰਨਾ ਬੋਲਦੇ ਨੇ। ਉਸ ਚੀਜ਼ ਦਾ ਜ਼ਰੂਰ ਗੁੱਸਾ ਆਉਂਦਾ ਸਭ ਨੂੰ, ਜਿਹੜਾ ਕਿ ਸਮਝਦਾਰ ਸਿੱਖ ਹੈ ਵੀ ਇਹ ਸਾਨੂੰ ਕਿਉਂ ਇੰਨਾ ਭੈੜੇ ਗਿਣਦੇ ਨੇ। ਹਾਂਜੀ, ਹੋਰ ਬਾਕੀ ਤਾਂ ਇਹ ਜਿਹੜਾ ਅੱਡਰੇ ਹੋਣ ਦੀ ਗੱਲ ਕੋਈ ਨਹੀਂ ਕਰਦਾ ਜੀ। ਨਾਲੇ ਉਹ ਇੱਕ ਇਸ ਕੰਟੈਸਟ 'ਚ ਗਿਆ ਸੀ ਉਹਨਾਂ ਨੇ ਵੀ ਜਦੋਂ ਭਗਤ ਸਿੰਘ ਨੇ ਬੰਬ ਜਾ ਕੇ ਉੱਥੇ ਸੁੱਟਿਆ ਸੀਗਾ ਅਤੇ ਉਹਨਾਂ ਨੇ ਟੈਰਰ ਪੈਦਾ ਕੀਤਾ ਸੀ ਨਾ, ਟੈਰਰ ਵੀ ਉਦੋਂ ਉਹਨੇ ਉਸ ਸਮੇਂ ਹਿਸਾਬ ਨਾਲ ਅੱਤਵਾਦੀ ਹੋਇਆ ਨਾ, ਡਰਾਉਣਾ।
ਅੱਤਵਾਦੀ ਕੀ ਨੇ ਕਿ ਜਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਡਰਾ ਕੇ ਰੱਖਣਾ, ਤੇ ਉਹਨਾਂ ਨੇ ਵੀ ਇਸ ਵਾਸਤੇ ਉਹਨਾਂ ਤਾਂ ਕਿਹਾ ਸੀ। ਅਦਰਵਾਈਜ਼ ਸਾਰੇ ਸਮਝਦੇ ਹੀ ਆ ਭਾਈ ਭਗਤ ਸਿੰਘ ਨੂੰ ਤਾਂ ਮਤਲਬ ਉਹਨਾਂ ਨੇ ਲੋਕਾਂ ਨੇ ਇਸੇ ਗੱਲ ਨੂੰ ਬੜਾ ਉਹਨਾਂ ਦੇ ਉਹ ਥੋੜ੍ਹਾ ਜਿਹਾ ਹਰ ਇੱਕ ਜਿਹੜਾ ਇੰਪਲਸਿਵ ਆਦਮੀ ਹੈ ਨਾ ਜੀ, ਜਿਹੜਾ ਧਰਮ ਨਾਲ ਪਿਆਰ ਕਰਦਾ, ਆਪਣੀ ਕੌਮ ਨਾਲ ਪਿਆਰ ਕਰਦਾ, ਗਰੀਬਾਂ ਨਾਲ ਪਿਆਰ ਕਰਦਾ ਹੁੰਦਾ, ਉਹ ਇਮੋਸ਼ਨਲ ਹੁੰਦਾ। ਉਹਨਾਂ ਦੀ ਇਮੋਸ਼ਨਲ ਹੋਣ ਦੇ ਕਈ ਵਾਰੀ ਗੱਲਾਂ ਹੋਰ ਬਣ ਜਾਂਦੀਆਂ। ਬਿਲਕੁਲ। ਹੋਰ ਤੇ ਬਾਕੀ ਦੀ ਸੀਟਾਂ ਦਾ ਕੋਈ ਪਤਾ ਨਹੀਂ ਜੀ, ਕਿਹਦੀਆਂ ਚਾਰ ਕਿਹਦੀਆਂ ਆਉਣੀਆਂ ਨੇ, ਪੰਜ ਕਿਹਦੀਆਂ ਆਉਣੀਆਂ, ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਪਤਾ ਹੀ ਨਹੀਂ ਆਪਾਂ ਨੂੰ। ਇਹਦਾ ਪਤਾ ਨਹੀਂ ਹੈ ਕਿਹੜੀ ਪਾਰਟੀ ਜਾਂ ਸਵੇਰੇ ਕਿਹੜੀ 'ਚ ਹੈ। ਹੁਣ ਕੱਲ੍ਹ ਗੇਜਾ ਰਾਮ ਖੜਾ ਹੈ। ਹਾਂਜੀ, ਗੇਜਾ ਰਾਮ ਜਦ ਕਿ ਇਹਨੂੰ ਇੱਕ ਵਾਰੀ ਉੱਧਰ ਫਰੀਦਕੋਟ ਵੱਲ ਮਾਲਵੇ 'ਚ ਇਹਨੂੰ ਰਾਹੁਲ ਗਾਂਧੀ ਨੇ ਟਿਕਟ ਦਿੱਤੀ ਸੀ। ਮਤਲਬ ਕੋਈ ਹਿਸਾਬ ਤਾਂ ਥੋੜ੍ਹੀ ਕਾਹਦੀ ਪੋਲੀਟਿਕਸ ਹੈ, ਕਾਹਦੀਆਂ ਪਾਰਟੀਆਂ ਨੇ, ਇਹ ਤਾਂ ਐਵੇਂ ਗੱਲਾਂ ਹੀ ਨੇ। ਹੈ ਬਸ ਜੀ, ਬਹੁਤ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਤਾਂ ਸਾਡੇ ਨਾਲ ਸਨ CPS ਮਾਨ ਸਾਹਿਬ, ਜਿਨ੍ਹਾਂ ਨੇ ਬਹੁਤ ਸਾਰੀਆਂ ਸਿਮਰਨਜੀਤ ਸਿੰਘ ਮਾਨ ਦੇ ਹੁਣਾਂ ਨਾਲ ਯਾਦਾਂ ਸਾਂਝੀਆਂ ਕੀਤੀਆਂ ਨੇ, ਬਹੁਤ ਸਾਰੀਆਂ ਉਸ ਤਰੀਕੇ ਦੀਆਂ ਗੱਲਾਂ ਕੀਤੀਆਂ ਨੇ ਜਿਹੜੀਆਂ ਬਹੁਤ ਸਾਰੇ ਦਰਸ਼ਕ ਨਹੀਂ ਜਾਣਦੇ ਹੋਣੇ, ਤੇ ਖਾਸ ਤੌਰ ਦੇ ਉੱਤੇ ਅੰਮ੍ਰਿਤਪਾਲ ਦੇ ਬਾਰੇ ਵਿੱਚ ਵੀ ਇਹਨਾਂ ਨੇ ਆਪਣਾ ਗੱਲ ਰੱਖੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetchattha, Nidar Punjabi Media, Fatehgarh Sahib.